ਲੁਧਿਆਣਾ ਪੂਰਬੀ ਤੋਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਪਿਤਾ ਦਾ ਕੱਲ ਸਵੇਰੇ ਨੌਂ ਵਜੇ ਸਵਰਗਵਾਸ ਹੋ ਗਿਆ। ਗਰੇਵਾਲ ਦੇ ਪਿਤਾ ਪਚਾਸੀ ਸਾਲਾਂ ਦੇ ਸਨ। ਦੱਸਦੇ ਕਿ ਸਰਦਾਰ ਬਲਵੀਰ ਸਿੰਘ ਗਰੇਵਾਲ ਲੰਬੇ ਸਮੇਂ ਤੋਂ ਬਿਮਾਰੀ ਦੇ ਚੱਲਦੇ ਪੀੜਤ ਸਨ। ਉਹਨਾਂ ਦੇ ਨਿਧਨ ਦੀ ਖਬਰ ਸੁਣਦੇ ਹੀ ਪੂਰੇ ਇਲਾਕੇ ਦੇ ਵਿੱਚ ਗਹਿਰਾ ਸ਼ੋਕ ਛਾ ਗਿਆ। ਆਮ ਆਦਮੀ ਪਾਰਟੀ ਦੇ ਨੇਤਾਵਾਂ ਅਤੇ ਹੋਰ ਰਾਜਨੀਤਿਕ ਹਸਤੀਆਂ ਨੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਗਹਿਰਾ ਦੁੱਖ ਜ਼ਾਹਰ ਕੀਤਾ। ਈਸ਼ਵਰ ਦਿਵੰਗਤ ਆਤਮਾ ਨੂੰ ਸ਼ਾਂਤੀ ਪ੍ਰਦਾਨ ਕਰੇ, ਪਰਿਵਾਰ ਨੂੰ ਇਹ ਭਾਰੀ ਦੁੱਖ ਸਹਿਣ ਦੀ ਸ਼ਕਤੀ ਦੇਵੇ। ਮਿਲੀ ਜਾਣਕਾਰੀ ਅਨੁਸਾਰ ਸਰਦਾਰ ਬਲਵੀਰ ਸਿੰਘ ਗਰੇਵਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸਵਸਥ ਚੱਲ ਰਹੇ ਸਨ। ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਪਿਤਾ ਸਵਰਗੀ ਬਲਬੀਰ ਸਿੰਘ, ਵਾਰਡ ਨੰਬਰ ਗਿਆਰਾਂ ਤੋਂ ਕੌਂਸਲਰ ਪਤੀ ਅਨੁਜ ਚੌਧਰੀ ਨੇ ਕਿਹਾ ਕਿ ਵਿਧਾਇਕ ਭੋਲਾ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੀ ਪਾਰਟੀ ਦੇ ਨੇਤਾ ਤੇ ਵਰਕਰ ਖੜੇ ਹੋਏ ਨੇ। ਜੋ ਨੁਕਸਾਨ ਪਰਿਵਾਰ ਦਾ ਹੋਇਆ, ਉਹ ਕਦੇ ਪੂਰਾ ਨਹੀਂ ਹੋ ਸਕਦਾ। ਬਾਪ ਪਰਿਵਾਰ ਦੇ ਲਈ ਵੱਡੇ ਪੇੜ ਦੀ ਤਰ੍ਹਾਂ ਹੁੰਦਾ ਹੈ, ਜਿਸ ਦੀ ਛਾਇਆ ਦੇ ਨੀਚੇ ਬੱਚੇ ਸੁੱਖ ਅਤੇ ਚਿੰਤਾ ਮੁਕਤ ਜੀਵਨ ਬਤੀਤ ਕਰਦੇ ਨੇ। ਉਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਨਾਲ ਅਫਸੋਸ ਜ਼ਾਹਰ ਕਰਨ ਦੇ ਲਈ ਵੱਖ-ਵੱਖ ਰਾਜਨੀਤਿਕ ਮੈਂਬਰ ਆ ਰਹੇ ਨੇ, ਰਾਜਨੀਤਿਕ ਆਗੂ। ਇਸ ਦੇ ਚੱਲਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅੱਜ ਅੰਤਿਮ ਸੰਸਕਾਰ ਡਿਵੀਜ਼ਨ ਨੰਬਰ ਤਿੰਨ ਦੇ ਕੋਲ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਤੇ ਕੀਤਾ ਗਿਆ। ਸਵੇਰ ਦੀਆਂ ਰਸਮਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਰਾਜਨੀਤਿਕ ਆਗੂ ਵਿਧਾਇਕ ਭੋਲਾ ਦੇ ਨਾਲ ਦੁੱਖ ਜ਼ਾਹਰ ਕਰਨ ਦੇ ਲਈ ਪੁੱਜੇ ਨੇ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਸਾਹਿਬ, ਉਹਨਾਂ ਦੇ ਫਾਦਰ ਜਿਹੜਾ ਅਕਾਲ ਚਲਾਣਾ ਕਰ ਗਏ ਨੇ ਔਰ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਹੁੰਦਾ ਬੈਠਿਆਂ ਦਾ, ਪਰ ਕਿਤੇ ਨਾ ਕਿਤੇ ਅੱਜ ਗਰੇਵਾਲ ਸਾਹਿਬ ਆਪਣੇ ਬਜ਼ੁਰਗਾਂ ਦੇ ਆਸ਼ੀਰਵਾਦ ਤੋਂ ਵਾਂਝੇ ਹੋਏ ਨੇ। ਅਸੀਂ ਸਾਰੇ ਕਾਫੀ ਅੱਜ ਅ, ਲੋਕ ਜਿਹੜੇ ਇਕੱਠੇ ਹੋ ਕੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ ਔਰ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਦੁੱਖ ਦੀ ਘੜੀ 'ਚ ਸਿਆਣੇ ਕਹਿੰਦੇ ਵੀ ਜਿੰਨੀ ਦੁੱਖ ਦੇ ਵਿੱਚ ਇਕੱਤਰਤਾ ਹੋਵੇ, ਓਨਾ ਦੁੱਖ ਛੇਤੀ ਘਟਦਾ, ਪਰ ਕਿਤੇ ਨਾ ਕਿਤੇ ਬਜ਼ੁਰਗਾਂ ਦਾ ਬੈਠਿਆਂ ਦਾ ਬਹੁਤ ਸਹਾਰਾ ਹੁੰਦਾ। ਅੱਜ ਗਰੇਵਾਲ ਸਾਹਿਬ ਨੂੰ ਬਹੁਤ ਵੱਡਾ ਘਾਟਾ ਪਿਆ। ਅੱਜ ਅਸੀਂ ਉਹ ਦੁੱਖ ਦੇ ਸਾਂਝ ਅ, ਸ਼ਾਮਲ ਹੋਏ ਹਾਂ। ਗੁਰੂ ਮਹਾਰਾਜ ਦੀ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਜਿੰਨੇ ਕੁ ਸਵਾਸ ਉਹਨੂੰ ਉਹਨਾਂ ਨੂੰ ਬਖਸ਼ਿਸ਼ ਕੀਤੇ ਸੀਗੇ, ਉਹਨਾਂ ਨੇ ਬਾਖੂਬੀ ਲੋਕਾਂ ਦੇ ਵਿੱਚ ਬਿਤਾ ਕੇ, ਧਰਮ ਦੇ ਵਿੱਚ ਬਿਤਾ ਕੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਉਹਨਾਂ ਨੇ ਲੋਕਾਂ ਦੀ ਬਹੁਤ ਮਦਦ ਕੀਤੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਆਪਣੇ ਚਰਨਾਂ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਉਂਕਿ ਫਾਦਰ ਦਾ ਰੋਲ ਜਿਹੜਾ ਵੈ ਅ, ਪਰਿਵਾਰ ਦੇ ਵਿੱਚ ਇੱਕ ਉਸ ਪੇੜ ਦੀ ਤਰ੍ਹਾਂ ਕਿ ਲਾਈਕ ਕਿ ਜਿਹੜਾ ਇੱਕ ਮੈਂਗੋ ਟਰੀ ਹੁੰਦਾ, ਜਿਹੜਾ ਛਾਂ ਵੀ ਦਿੰਦਾ ਅਤੇ ਮਿੱਠਾ ਫਲ ਵੀ ਦਿੰਦਾ, ਅਤੇ ਜਦੋਂ ਪਰਿਵਾਰ ਦੇ ਵਿੱਚੋਂ ਅ, ਘਰ ਦਾ ਕੋਈ ਵੱਡਾ ਸਦੱਸਿਆ ਚਲਾ ਜਾਂਦਾ ਤੇ ਕਿਤੇ ਨਾ ਕਿਤੇ ਉਹ ਕਮੀ ਪੂਰੀ ਨਹੀਂ ਹੋ ਸਕਦੀ। ਸੋ ਇਹ ਐਮਐਲਏ ਸਾਹਿਬ ਨੂੰ, ਅ, ਭੋਲਾ ਜੀ ਨੂੰ ਅ, ਬੜੀ ਵੱਡੀ ਕਸ਼ਤੀ ਹੈ ਜਿਹਦੀ ਪੂਰਤੀ ਨਹੀਂ ਹੋ ਸਕਦੀ। ਔਰ ਮੈਂ ਤਾਂ ਇੱਥੇ ਗੱਲ ਕਹਿਣਾ ਚਾਹਾਂਗਾ ਕਿ ਜਦੋਂ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਂਦਾ ਤੇ ਕਿਤੇ ਨਾ ਕਿਤੇ ਉਹ ਜਿਹੜਾ ਸਥਾਨ ਖਾਲੀ ਹੈ, ਉਹ ਜ਼ਿੰਦਗੀ 'ਚ ਭਰਿਆ ਨਹੀਂ ਜਾ ਸਕਦਾ। ਸੋ ਅਸੀਂ ਸਾਰੇ, ਸਾਡਾ ਪੂਰਾ ਕਾਂਗਰਸ ਦਾ ਪਰਿਵਾਰ, ਅਸੀਂ ਦੁੱਖ ਦੀ ਘੜੀ 'ਚ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਇੱਥੇ ਆਏ ਹਾਂ, ਕਿਉਂਕਿ ਰਾਜਨੀਤੀ ਚੱਲਦੀ ਰਹਿਣੀ ਹੈ, ਲੇਕਿਨ ਇਹੋ ਜਿਹੇ ਮੌਕਿਆਂ 'ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਖੜ੍ਹਨਾ ਚਾਹੀਦਾ। ਔਰ ਪਰਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।